ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Gopi Gurpreet. ਲੈ ਵੀ ਮਿੱਤਰੋ ਨਾ, ਸਿਆਣਿਆਂ ਦੀ ਇੱਕ ਕਹਾਵਤ ਸੀ ਪੁਰਾਣੀ ਵੀ ਆਪਾਂ ਸ਼ਰਾਬ ਦੀ ਬੋਤਲ ਤੇ ਪੈਸੇ ਲਾ ਦਿੰਨੇ ਆ ਤੇ ਮਗਰੋਂ ਪੀਨੇ ਮੂਲੀ ਨਾਲ ਆ, ਉਦੋਂ ਮੀਟ ਵੇਰੀ ਪੈਸੇ ਮੁੱਕ ਜਾਂਦੇ ਆ। ਤੇ ਉਹੀ ਕਹਾਵਤ ਅੱਜ ਮੈਂ ਸਿੱਧ ਕਰਦਾ ਵੀ ਆਪਾਂ ਟਰੈਕਟਰ ਤੇ ਤਾਂ ਰੁਪਈਏ ਲਾ ਦਿੰਨੇ ਆ 8-9 ਲੱਖ, ਤੇ ਜਦੋਂ ਉਹਨੂੰ ਢੱਕਣ ਦੀ ਗੱਲ ਆਉਂਦੀ ਹੈ ਤੇ ਉਦੋਂ ਆਪਾਂ ਜਾਂ ਤਾਂ ਪੱਲੀਆਂ ਨਾਲ ਢੱਕ ਦਿੰਨੇ ਆ ਤੇ ਜਾਂ ਚਾਦਰਾਂ ਨਾਲ। ਪਰ ਨਹੀਂ ਯਾਰ, ਹੁਣ ਰੁਪਈਆ ਲਾਇਆ ਕਰੋ 4-5 ਹਜ਼ਾਰ। ਆ ਬਾਈ ਨਾ ਹਬੋਰ ਤੋਂ ਆਇਆ ਬੱਬੂ, ਆਪਾਂ ਵੀ ਟਰੈਕਟਰ ਨਵਾਂ ਲਿਆ ਤੇ ਬਾਈ ਤੋਂ ਆ ਕਵਰ ਮੰਗਾਇਆ ਬਾਈ, 4500 5000 ਦਾ ਬਣਦਾ, ਨਾਲ ਆ ਆਹ ਸ਼ੀਟਾਂ। ਤੇ ਮੈਂ ਤਾਂ ਭਰਾਵਾ ਆਪਦਾ ਟਰੈਕਟਰ ਢੱਕ ਕੇ ਰੱਖਿਆ ਕਰੂੰਗਾ, ਗਰਦ ਮਿੱਟੀ ਤੋਂ ਬਚਾ ਕੇ, ਨਾ ਉੱਤੇ ਕੋਈ ਬੈਠਾ ਵੇ। ਇਹ ਨਾ ਇੱਕ ਵੱਖਰੀ ਜੀ ਚੈਨ ਵਾਲੇ ਬਣਾਉਂਦਾ ਬਾਈ, ਵੱਖਰੀ ਜੀ ਲੁੱਕ ਦੇ ਆ, ਸਾਰਾ ਟਰੈਕਟਰ ਬੰਦ ਹੋ ਜਾਂਦਾ।
ਪੂਰਾ ਬੰਦ ਹੀ ਹੋ ਜਾਂਦਾ ਬਾਈ, ਖੜਾ ਕੇ ਵਿੱਚ ਤੇ ਚੈਨ ਲੱਗ।
ਤੇ ਬਾਈ ਬਣ ਕੇ ਨਾ ਟਰੈਕਟਰ ਤੇ ਰੁਪਈਏ ਲਾ ਕੇ ਤੇ 5000 ਪਾਸੇ ਰੱਖ ਲਿਆ ਕਰੋ, ਆਹ ਚੀਜ਼ ਲਾਜ਼ਮੀ ਮੰਗਾਇਆ ਕਰੋ ਇਹ ਤੋਂ। ਬੰਦਾ ਘਰ ਦਾ ਹੀ ਆ, ਜੇ ਸੌਦਾ ਸੂਦਾ ਨਾ ਬਣੇ ਮੇਰਾ ਫੋਨ ਕਰਾ ਦਿਆ ਕਰੋ। ਇੱਕ ਗੱਲ ਹੋਰ ਆ ਯਾਰ, ਇਹਦਾ ਭਰਾ ਦਾ ਨਾ ਪੇਜ ਚੱਲਦਾ ਸੀਗਾ, ਉਹ ਬੰਦ ਹੋ ਗਿਆ, ਕਿਸੇ ਹੈਕਰ ਨੇ ਚੱਕ ਲਿਆ ਕਿ ਇਹ ਤੋਂ ਗਲਤੀ ਹੋ ਗਈ। ਬਾਈ ਨੇ ਨਵਾਂ ਪੇਜ ਬਣਾਇਆ, ਉਹ ਇਹਦਾ ਲਾਜ਼ਮੀ ਫੋਲੋ ਕਰਿਓ। ਬਾਈ, ਪੇਜ ਦਾ ਨਾਂ ਦੱਸ ਦੇ।
ਆਪਣਾ ਬੱਬੂ ਬੈਗ ਅਬੋਹਰ ਬਾਈ,
ਬੱਬੂ ਬੈਗ ਹਬੋਰ। ਬਾਈ ਇਹਦਾ ਨਾ ਪੇਜ ਲਾਜ਼ਮੀ ਫੋਲੋ ਕਰੋ।
ਡਕਸ਼ ਬੈਗ ਤੋਂ ਆਪਣੀ ਦੁਕਾਨ ਹੈ।
ਤੇ ਬਾਈ ਦਾ ਪੇਜ ਹੋ ਗਿਆ ਹੈਂਗ। ਤੇ ਆਹਾ ਮਿੱਤਰੋ ਲਾਜ਼ਮੀ ਬਣਾਓ ਕਵਰ। ਭਾਵੇਂ ਇੱਕ ਗੱਲ ਹੋਰ ਆ, ਸੇਠ ਬੰਦਿਆਂ ਕੋਲੇ 50-50 ਕਰੋੜ ਕਰੋੜ ਦੀਆਂ, 50-50 ਲੱਖ ਜਾਂ ਕਰੋੜ ਦੀਆਂ ਗੱਡੀਆਂ, ਕਵਰ ਉਹ ਵੀ ਬਣਾਇਆ ਕਰੋ। ਕਰ ਦਿਓ ਵੀਡੀਓ ਲਾਈਕ ਸ਼ੇਅਰ ਜੀ, ਧੰਨਵਾਦ।